ਇੱਕ ਵਾਰੀ ਸਾਈਂ ਜੀ ਦੇ ਨਾਂ ਤੇ ਤਾੜੀ ਲਾ ਦਿਓ ਖੁੱਲ੍ਹ ਕੇ।
ਨਾ ਭਰਾਵਾ, ਮੈਂ ਨਹੀਂ ਫਸਣਾ। ਨੋ, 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 ਨੋ। ਤੂੰ ਭਾਵੇਂ ਦਿਲੋਂ ਕਿਹਾ ਤੇ ਭਾਵੇਂ ਉੱਤੋਂ ਉੱਤੋਂ ਕਿਹਾ, ਮੈਨੂੰ ਦੋਵੇਂ ਨਹੀਂ ਮਨਜ਼ੂਰ। ਮੈਂ ਭਰਾਵਾ ਗਾਉਣ ਵਾਲਾ ਇੱਕ, ਮੈਂ ਇੱਕ ਗਵੱਈਆ ਹਾਂ ਤੇ ਮੈਨੂੰ ਇਹਨਾਂ ਮਾਵਾਂ ਭੈਣਾਂ ਦੀ ਇੱਜ਼ਤ, ਇਹਨਾਂ ਦੀ ਸ਼ਰਮ ਹਯਾ ਉਹ ਮਹਿਸੂਸ ਹੁੰਦੀ ਹੈ। ਮੈਨੂੰ ਤੁਹਾਡਾ ਨੌਜਵਾਨਾਂ ਦਾ ਫਿਕਰ ਆਉਂਦਾ, ਮੋਹ ਆਉਂਦਾ ਹੈ, ਇਹਨਾਂ ਬੱਚਿਆਂ ਦਾ ਮੋਹ ਆਉਂਦਾ ਕਿ ਕੋਈ ਗਲਤ ਗੱਲ ਨਹੀਂ ਕਰਨੀ। ਸ਼ਾਇਦ ਇਸੇ ਕਰਕੇ ਇਹ ਦਰਬਾਰ ਹੈ, ਇਹ ਹਰ ਸਾਲ ਆਵਾਜ਼ ਮਾਰਦਾ ਵੀ ਭਾਈ ਆ ਕੇ ਗਾ ਕੇ ਜਾ। ਮੈਨੂੰ ਲੱਗਦਾ ਆਹੀ ਗੱਲਾਂ ਹੋਣਗੀਆਂ ਕਿ ਇਹ ਗਾਇਕੀ ਨੇਕ ਹੋਊਗੀ, ਇਹ ਗਾਇਕੀ ਤੁਹਾਨੂੰ ਤੇ ਮੈਨੂੰ ਕੁਛ ਦਿੰਦੀ ਹੋਊਗੀ, ਇਸ ਆਬੋ ਹਵਾ ਨੂੰ ਕੁਛ ਦਿੰਦੀ ਹੋਊਗੀ। ਸੋ ਉਹ ਇੱਕ ਗਵੱਈਆ ਹੈ ਤੇ ਤੁਹਾਡਾ ਪੁੱਤ ਹੈ ਤੇ ਤੁਹਾਡਾ ਭਰਾ ਹੈ। ਤੀਜੀ ਸਕੀਰੀ ਨਾ ਹੋਰ ਕੋਈ ਰੱਖਿਓ, ਇਹ ਸਭ ਤੋਂ ਨੇੜੇ ਦੀਆਂ। ਜਿੰਨੇ ਵੱਡੇ ਬੈਠੇ ਹੋ ਤੁਹਾਡਾ ਪੁੱਤਰ ਹੈ, ਜਿੰਨੇ ਮੇਰੇ ਹਾਣ ਦੇ ਹੋ, ਛੋਟੇ ਹੋ, ਤੁਹਾਡਾ ਮੈਂ ਵੀਰ ਹਾਂ। ਆਹ ਸਕੀਰੀ ਆਪਣੀ ਬਾਬੇ, ਤੇ ਤੇਰਾ ਵੀ ਮੈਂ ਉਹੀ ਹਾਂ। ਲਾ ਆਵਾਜ਼।
ਹਾਂ, ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲੋਂ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹਾਂ, ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲੋਂ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰੇ ਆ, ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰੇ ਆ, ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ। ਤੇਰਿਆਂ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਛੋਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ। ਓਏ ਅੰਮੀ, ਓ ਅੰਮੀ, ਅੰਮੀ।